ਸਾਡੇ ਕਿਸੇ ਦੇ ਵੀ ਕੋਈ ਬਰਾਤ ਚੜ੍ਹਨੀ ਆ, ਜਿਵੇਂ ਜਾਂ ਬਰਾਤ ਲੜਕੀ ਆ ਗਈ, ਇੱਥੇ ਮੱਥਾ ਟੇਕਣਾ ਹੀ ਟੇਕਣਾ ਜੀ।
ਜੇ ਨਾ ਟੇਕੇ ਜੀ?
ਨਾ ਟੇਕੇ ਫਿਰ ਨੁਕਸਾਨ ਹੋਊ, ਮਹਾਂਪੁਰਸ਼ਾਂ ਦੇ ਬਚਨ ਹੋਏ ਹੋਏ ਕਿ ਬਰਾਤ ਇੱਥੋਂ ਚੜ੍ਹਨੀ ਆ ਜੀ। ਸਾਡੇ ਸਾਰੇ ਪਿੰਡ 'ਚ ਕਿਸੇ ਦੀ ਵੀ ਬਰਾਤ ਹੋਵੇ, ਬਰਾਤ ਇੱਥੋਂ ਮੱਥਾ ਟੇਕ ਕੇ ਗੁਰਦੁਆਰੇ ਹੋ ਕੇ ਫੇਰ ਬਰਾਤ ਇੱਥੋਂ ਚੜ੍ਹਨੀ।
ਹਾਂ।
ਆਹੀ ਸੁੱਕਣੀ ਸ਼ੁਰੂ ਹੋ ਗਈ ਤੇ ਵਿੱਚੋਂ ਨਿੰਮ ਪ੍ਰਗਟ ਹੋ ਗਈ।
ਕਿਆ ਬਾਤ ਹੈ।
ਫੇਰ ਉਹ ਕਹਿਣ ਲੱਗੇ, ਬਾਲ ਆਇਆ ਜੀ।
ਹਾਂ।
ਉਹ ਬੱਚਾ ਉੱਠ ਕੇ ਦੁੱਧ ਚੁੰਘਣ ਲੱਗ ਗਿਆ। ਉੱਥੋਂ ਫਿਰ ਬਾਬਾ ਜੀ ਪ੍ਰਗਟ ਹੋ ਗਏ ਵੀ ਮਹਾਂਪੁਰਸ਼ ਇਹ ਕੋਈ ਕਰਨੀ ਵਾਲੇ ਨੇ। ਵੀ ਕਿ ਨਾਲ ਜਿਹੜਾ ਬੰਦਾ ਇੱਥੇ ਆ ਕੇ ਦਾਰੂ ਪੀਂਦਾ ਸੀ, ਉਹਦਾ ਨੁਕਸਾਨ ਹੁੰਦਾ ਹੀ ਹੁੰਦਾ ਸੀ ਪੱਕਾ।
ਅੱਛਾ ਜੀ।
ਜਦ ਹੀ ਉਸੇ ਟਾਈਮ ਇਹ ਵੀ ਨਹੀਂ ਸੀ ਵੀ ਟਾਈਮ ਬਾਅਦ।
ਹਾਂ।
ਨਹੀਂ, ਉਸੇ ਟਾਈਮ ਨੁਕਸਾਨ ਹੋਣਾ ਸ਼ੁਰੂ ਹੋ ਨੁਕਸਾਨ ਵੀ ਠਾਕਰਾਂ
ਨੁਕਸਾਨ ਕਿਹੋ ਜਿਹਾ ਨੁਕਸਾਨ ਜੀ? ਅੱਛਾ, ਅਸੂਲ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਜਿੱਦਾਂ ਤੁਹਾਨੂੰ ਪਤਾ ਹੈ ਕਿ ਮਲੇਰਕੋਟਲੇ ਦੀ ਧਰਤੀ ਤੇ ਘੁੰਮ ਰਹੇ ਹਾਂ। ਮਲੇਰਕੋਟ ਦਾ ਇੱਕ ਅਜਿਹਾ ਪਿੰਡ ਵਾ ਜਿੱਥੇ ਬਹੁਤ ਵੱਡੀ ਬਖਸ਼ ਵਾ। ਇੱਥੇ ਇੱਕ ਨਿੰਮ ਦਾ ਦਰਖਤ ਵਾ। ਪਹਿਲਾਂ ਫਲਾਈ ਹੁੰਦੀ ਸੀ, ਫਲਾਈ ਦੇ ਵਿੱਚ ਨਿੰਮ ਜੰਮੀ, ਨਿੰਮ ਦੇ ਵਿੱਚ ਹੁਣ ਪਿੱਪਲ ਜੰਮਿਆ। ਲੋਕ ਕਹਿੰਦੇ ਆ, ਲੋਕ ਤੱਥ ਇਹ ਕਹਿੰਦੇ ਆ ਕਿ ਇਸ ਨਿੰਮ ਦੇ ਨਾਲ ਸੱਤ ਫੇਰੇ ਲੈਣ ਦੇ ਨਾਲ ਜਿਹੜਾ ਬੰਦਾ ਸੱਤ ਵਾਰੀ ਆਲੇ ਦੁਆਲੇ ਇਸ ਨਿੰਮ ਤੇ ਘੁੰਮ ਜਾਂਦਾ ਆ, ਉਹ ਬੱਚਾ ਮਿੱਟੀ ਖਾਣੋਂ, ਕਈਆਂ ਨੂੰ ਮਿੱਟੀ ਖਾਣ ਦੀ ਪ੍ਰੋਬਲਮ ਹੁੰਦੀ ਆ, ਕਈ ਛੋਟੇ ਬੱਚੇ, ਕੁੜੀਆਂ ਸਲੇਟੀਆਂ ਖਾਂਦੀਆਂ, ਗਾਚੀਆਂ ਖਾਂਦੀਆਂ ਆ। ਜਿਹੜੇ ਲੋਕ ਇਹ ਚੀਜ਼ ਖਾਂਦੇ ਆ, ਉਹ ਖਾਣ ਦੇ ਨਾਲ ਮਤਲਬ ਬਿਲਕੁਲ ਉਹ ਛੱਡ ਜਾਂਦੇ ਆ। ਜਿਹੜੇ ਲੋਕ ਇੱਥੇ ਆ ਕੇ ਮੱਥਾ ਟੇਕਦੇ ਆ ਜਾਂ ਆ ਕੇ ਕਹਿੰਦੇ ਆ ਕਿ ਉਹ ਆ ਕੇ ਸੱਤ ਫੇਰੇ ਲੈ ਲੈਂਦਾ ਜਾਂ ਸੱਤ ਵਾਰੀ ਘੁੰਮ ਜਾਂਦਾ ਆ, ਉਹ ਬਿਲਕੁਲ ਗਾਚੀ ਮਿੱਟੀ ਛੱਡ ਜਾਂਦਾ ਆ, ਨਾ ਉਸ ਨੂੰ ਕੋਈ ਅਸਰ ਹੁੰਦਾ ਆ। ਜੇ ਉਹ ਖਾਂਦਾ ਵੀ ਹੈ ਤਾਂ ਉਸ ਨੂੰ ਕੋਈ ਅਸਰ ਨਹੀਂ ਹੁੰਦਾ ਆ। ਪਿੰਡ ਦੇ ਵਿੱਚ ਆ ਗਏ ਆ, ਬਜ਼ੁਰਗ ਆ, ਇਹ ਉਹ ਨਿੰਮ ਆ ਜਿੱਥੇ ਅਸੀਂ ਆਏ ਆ। ਬਾਕੀ ਗੱਲਬਾਤ ਵੀ ਕਰਾਂਗੇ ਬਜ਼ੁਰਗਾਂ ਦੇ ਨਾਲ ਕਿ ਬਹੁਤ ਹੈਰਾਨੀ ਵਾਲੀ ਗੱਲ ਵਾ ਕਿ ਪਹਿਲਾਂ ਫਲਾਈ ਦੇ ਵਿੱਚ ਨਿੰਮ ਮਹਾਂਪੁਰਸ਼ਾਂ ਦੇ ਤੌਰ ਤੇ, ਫਿਰ ਉਹਦੇ ਵਿੱਚ ਹੁਣ ਇਹ ਪਿੱਪਲ ਹੋਇਆ ਆ। ਦੇਖੋ ਕਿਆ ਆਸਥਾ ਹੈ ਇਸ ਪਿੰਡ ਦੀ, ਕਿਆ ਕਹਿਣੇ ਆ। ਬਾਕੀ ਗੱਲਬਾਤ ਕਰਦੇ ਆ ਕਿਆ ਇਤਿਹਾਸ ਕੀ ਆ ਇਸ ਪਿੰਡ ਦਾ, ਕਿਸ ਕਰਕੇ ਕਿਹੜੇ ਮਹਾਂਪੁਰਸ਼ ਇੱਥੇ ਆਏ ਸੀ ਜਿਨ੍ਹਾਂ ਕਰਕੇ ਬਚਨ ਹੋਏ ਵੇ ਆ ਕਿ ਜਿਹੜਾ ਬੰਦਾ ਵੀ ਇੱਥੇ ਆ ਕੇ ਪਰਿਕਰਮਾ ਕਰਦਾ ਆ, ਸੱਤ ਵਾਰੀ ਪਰਿਕਰਮਾ ਕਰਦਾ ਆ, ਕਿ ਉਹ ਉਸ ਬੱਚੇ ਨੂੰ, ਉਹ ਬੱਚਾ ਮਿੱਟੀ ਖਾਣਾ ਛੱਡ ਦਿੰਦਾ ਆ। ਚਾਹੇ ਮਿੱਟੀ ਖਾਂਦਾ ਹੋਵੇ, ਚਾਹੇ ਖਾਂਦਾ ਹੋਵੇ ਉਹ ਸਲੇਟੀਆਂ, ਚਾਹੇ ਗਾਚੀ। ਬਹੁਤ ਪਿੰਡਾਂ ਦੇ ਵਿੱਚ ਇਤਿਹਾਸ, ਪੁਰਾਣੇ ਇਤਿਹਾਸ ਵਾ, ਪੁਰਾਣੇ ਇਤਿਹਾਸ ਦਾ ਹੁਣ ਕੋਸ਼ਿਸ਼ ਕਰਾਂਗੇ ਤੁਹਾਨੂੰ ਜੋੜਨ ਦੀ, ਜਿੰਨਾ ਕੁ ਦੱਸ ਸਕਦੇ ਦੱਸਾਂਗੇ। ਇਹ ਉਹ ਜਗ੍ਹਾ ਹੈ ਜੀ।
ਜਾਵੇ। ਪਿੰਡ ਦੇ ਕਹਿਣ ਲੱਗੇ, ਬਾਬਾ ਜੀ, ਵੀ ਇਹ ਤਾਂ ਗਲਤ ਕੰਮ ਹੋ ਗਿਆ ਬਈ ਇਹ ਤਾਂ ਨਿਆਣਿਆਂ ਦੇ ਕੰਡੇ ਲੱਗਦੇ ਨੇ ਬਹੁਤ ਜ਼ਿਆਦੇ। ਇਹ ਤਾਂ ਨਿਆਣਿਆਂ ਦੇ ਪੈਰ ਗਾਲ ਦੂ। ਕਹਿੰਦੇ ਕੋਈ ਨਾ ਸਹੁਰੇ, ਆਪਾਂ ਬਦਲ ਦਿੰਦੇ ਹਾਂ, ਆਪਾਂ ਤਸੀਰ ਬਦਲ ਦਿੰਦੇ ਹਾਂ। ਉਹਨਾਂ ਨੇ ਜੀ ਕੀ ਕਰਿਆ, ਜਿਵੇਂ ਹੁਣੇ ਵਿਚਾਲੋ ਨਿੰਮ ਪੁਰਾਣੀ ਪਿੱਪਲ ਹੋ ਗਿਆ ਨਾ।
ਹਾਂ।
ਉਹਨਾਂ ਨੇ ਉਹ ਜਿਹੜੀ ਫਲਾਹੀ ਸੀਗੀ, ਉਹਦੇ ਵਿੱਚ ਮਤਲਬ ਨਿਮੋਲੀ ਧਰਤੀ।
ਅੱਛਾ।
ਉਹਦੇ ਵਿੱਚ ਨਿਮੋਲੀ ਧਰਤੀ, ਉਹ ਫਲਾਹੀ ਸੁੱਕਣੀ ਸ਼ੁਰੂ ਹੋ ਗਈ ਤੇ ਵਿੱਚੋਂ ਨਿੰਮ ਪ੍ਰਗਟ ਹੋ ਗਈ।
ਕਿਆ ਬਾਤ ਹੈ।
ਫਿਰ ਉਹ ਕਹਿਣ ਲੱਗੇ, ਬਾਬਾ ਜੀ, ਇਹ ਲਛਮਣ ਦਾਸ ਜੀ, ਇਹ ਡੇਰੇ ਵਿੱਚ ਇਹ ਭਜਨ ਕਰਦੇ ਹੁੰਦੇ ਸੀ ਬੈਠੇ, ਇੱਥੋਂ ਦੀ ਮਾਲ ਖੁੱਲਦਾ ਹੁੰਦਾ ਵੀ ਇਹ ਬੀਹੀ 'ਚ। ਇਹ ਖੂਹੀ, ਆਓ ਮਾੜਾ ਕੈਮਰਾ ਮਾਰ ਦਿਓ। ਆਹ ਖੂਹੀ ਆ ਜੀ ਆਹ।
ਅੱਛਾ ਜੀ।
ਹਲਟੀ ਚੱਲਦੀ ਹੁੰਦੀ ਸੀ ਉਦੋਂ।
ਠੀਕ ਆ।
ਇਹ ਹਲਟੀ ਤੇ ਚੱਲਦੀ ਹੁੰਦੀ ਸੀ, ਉਹ ਖੇਲ ਸੀ।
ਹਾਂ।
ਇੱਥੋਂ ਦੀ ਜਾਂ ਲੋਕ ਡੰਗਰ ਲੈ ਕੇ ਲੰਘਿਆ ਕਰਨ, ਇੱਥੇ ਗਈਆਂ ਨੇ ਟੱਕਰ ਮਾਰ ਕੇ, ਛੋਟਾ ਜਿਹਾ ਬੱਚਾ ਮਾਰਤਾ ਜੀ ਇੱਥੇ।
ਹਾਂ, ਅੱਛਾ ਜੀ।
ਜਦੋਂ ਬੱਚਾ ਮਾਰਤਾ ਇੱਥੇ, ਉਹ ਲੋਕ ਕਹਿਣ ਲੱਗੇ, ਮਹਾਰਾਜ ਵੀ ਇਹ ਬੱਚਾ ਮਰ ਗਿਆ। ਕਹਿੰਦੇ, ਮਰਿਆ ਨਹੀਂ ਹੈਗਾ, ਕੋਈ ਨਾ ਸਹੁਰਿਓ, ਇਹ ਮਰਿਆ ਨਹੀਂ ਹੈਗਾ, ਕੋਈ ਨਾ ਆਪੇ ਉੱਠ ਕੇ ਦੁੱਧ ਚੁੰਘੂਗਾ, ਸ਼ਾਮ ਨੂੰ ਆਉਣਗੀਆਂ। ਜਦੋਂ ਮਾਲ ਆਇਆ ਜੀ, ਹਾਂ, ਉਹ ਬੱਚਾ ਉੱਠ ਕੇ ਦੁੱਧ ਚੁੰਘਣ ਲੱਗ ਗਿਆ। ਉੱਥੋਂ ਫਿਰ ਬਾਬਾ ਜੀ ਪ੍ਰਗਟ ਹੋ ਗਏ ਵੀ ਮਹਾਂਪੁਰਸ਼ ਇਹ ਕੋਈ ਕਰਨੀ ਵਾਲੇ ਨੇ। ਹਾਂ। ਲਛਮਣ ਦਾਸ ਜੀ। ਇਹ ਨਿੰਮ ਜੀ ਹੁਣ 300 ਸਾਲ ਪੁਰਾਣੀ ਆ।
ਪਰ ਬਾਬਾ ਜੀ, ਲੱਗਦਾ ਪਿੱਪਲ ਵਾ ਇਹ।
ਇਹ ਪਿੱਪਲ ਵਿੱਚ ਹੋ ਗਿਆ ਜੀ, ਆਹ ਦੇਖੋ।
ਅੱਛਾ, ਨਿੰਮ ਦੇ ਵਿੱਚ ਪਿੱਪਲ ਹੋਇਆ ਆ।
ਵਿੱਚ ਪਿੱਪਲ ਹੋ ਗਿਆ, ਆਹ ਦੇਖੋ, ਨਿਗਾਹ ਮਾਰੋ ਆਹ। ਹਾਂ। ਇਹ ਵਿੱਚ ਆਲੇ ਦੁਆਲੇ ਨਿੰਮ ਆ, ਹਾਂ, ਵਿੱਚ ਪਿੱਪਲ ਹੋ ਗਿਆ।
ਅੱਛਾ ਜੀ।
ਹਾਂ, ਇਹ ਜਿਵੇਂ
ਆਲੇ ਦੁਆਲੇ ਨਿੰਮ ਆ, ਹਾਂ, ਵਿੱਚ ਪਿੱਪਲ ਵਾ।
ਜਿਵੇਂ ਫਲਾਹੀ ਦੇ ਵਿੱਚ ਮਤਲਬ ਨਿੰਮ ਹੋ ਗਈ। ਹਾਂ। ਉਵੇਂ ਹੁਣ ਨਿੰਮ ਦੇ ਵਿੱਚ ਪਿੱਪਲ ਹੋ ਗਿਆ।
ਅੱਛਾ ਜੀ।
ਇਹ ਬਸ ਇਹ ਮਹਾਰਾਜ ਦੇ ਫਿਰ ਇਹ ਕਹਿਣ ਲੱਗੇ ਵੀ ਚੰਗਾ, ਜਦੋਂ ਬਾਬਾ ਜੀ ਨੇ ਸਰੀਰ ਛੱਡਿਆ ਇੱਥੇ, ਹਾਂ, ਕਹਿਣ ਲੱਗੇ, ਭਾਈ ਐਂ ਕਰਿਓ, ਸਾਡੇ ਬਚਨ ਨੇ ਇਹ ਬਈ ਜਿਹੜਾ ਇਹਦੇ ਆਲੇ ਦੁਆਲੇ ਸੱਪ ਗੇੜੇ ਦੇ ਦਿਆ ਕਰੂ, ਜਿੰਨੀ ਮਰਜ਼ੀ ਮਿੱਟੀ ਖਾਵੇ, ਗਾਚੀ ਖਾਵੇ, ਕੁਛ ਖਾਵੇ, ਉਹਨੂੰ ਅਸਰ ਨਹੀਂ ਕਰੂਗੀ ਇਹ।
ਅੱਛਾ ਜੀ।
ਹਾਂਜੀ।
ਜਿਹੜੇ ਬਾਬਾ ਜੀ, ਜਿਹੜੇ ਬੱਚੇ ਅੱਜ ਕੱਲ੍ਹ ਮਿੱਟੀ ਖਾਂਦੇ ਆ ਜਾਂ ਗਾਚੀ ਖਾਂਦੇ ਆ, ਹਾਂ, ਜੇ ਉਹ ਇੱਥੇ ਆ ਜਾਣ, ਹਾਂ, ਤੇ ਉਹ ਅੱਛਾ।
ਨਹੀਂ, ਨਹੀਂ, ਬਿਲਕੁਲ ਨਹੀਂ, ਅਸਰ ਨਹੀਂ ਕਰਦੀ। ਕੁੜੀਆਂ ਨੇ ਚਾਹੇ ਬੱਚਾ ਚਾਹੇ ਕੋਈ ਡੰਗਰ ਨੇ, ਘੋੜੇ ਘੋੜੀਆਂ, ਬਹੁਤ ਡੰਗਰ ਆਉਂਦੇ ਹੁੰਦੇ ਤੇ ਪਹਿਲਾਂ। ਹਾਂ। ਬੰਦੇ ਲੈ ਕੇ ਇੱਥੇ, ਅਸਰ ਨਹੀਂ ਕਰਦੀਆਂ, ਬਿਲਕੁਲ ਨਹੀਂ ਅਸਰ ਕਰੂ, ਜਿੰਨੀ ਮਰਜ਼ੀ ਚਾਹੇ ਛੱਡਦਾ ਵੀ ਨਹੀਂ, ਖਾਈ ਜਾਵੇ।
ਉਹ ਛੱਡ ਜੂਗਾ ਜੀ?
ਅਗਲਾ ਉਹ ਛੱਡ ਜੂ। ਹਾਂ। ਤੇ ਆ ਨਹੀਂ, ਖਾਈ ਜਾਵੇ, ਜਿੰਨੀ ਮਰਜ਼ੀ ਆ ਖਾਈ ਜਾਵੇ, ਉਹਨੂੰ ਅਸਰ ਨਹੀਂ ਕਰਦੀ ਉਹ ਬਿਲਕੁਲ। ਕਿਉਂ? ਮਹਾਂਪੁਰਸ਼ਾਂ ਦੇ ਬਚਨ ਹੋਏ ਨਾ। ਪਹਿਲਾਂ ਇਹ ਲਛਮਣ ਦਾਸ ਜੀ ਹੋਏ, ਉਦੋਂ ਬਾਅਦ ਫਿਰ ਬਾਬਾ ਪੂਰਨ ਦਾਸ ਜੀ ਹੋਏ।
ਅੱਛਾ ਜੀ।
ਇੱਥੇ। ਉਹ ਤਾਂ ਅਸੀਂ ਦੇਖੇ, ਉਹ ਤਾਂ ਮੈਂ 10-12 ਸਾਲ ਦਾ ਸੀ ਜਦੋਂ ਬਾਬਾ ਪੂਰਨ ਦਾਸ ਜੀ ਸੁਰਗਵਾਸ ਹੋਏ ਨੇ ਡੇਰੇ 'ਚ।
ਠੀਕ ਆ।
ਹਾਂਜੀ, ਹੁਣ ਇੱਥੇ ਬਾਬਾ ਛੋਟਾ ਰਾਮ ਜੀ ਨੇ, ਮੌਜੂਦਾ ਮੁਖੀ ਨੇ ਜਿਹੜੇ ਡੇਰੇ 'ਚ। ਹਾਂ। ਹੁਣ ਉਹ ਤੀਜੀ ਪੁਸ਼ਤ ਹੋ ਗਈ ਉਹਨਾਂ ਦੀ। ਇਹ ਫਿਰ ਮਹਾਂਪੁਰਸ਼ ਜਦੋਂ ਕੀ ਕਰਨਾ, ਭਗਤੀ ਕਰਨ ਜੀ, ਉਹ ਇਸ ਜਗ੍ਹਾ ਤੇ ਬੈਠ ਕੇ ਭਗਤੀ ਕਰਦੇ ਹੁੰਦੇ ਰਾਤ ਨੂੰ।
ਇੱਥੇ ਨਿੰਮ ਦੇ?
ਨਿੰਮ ਦੇ ਜੜ੍ਹਾਂ 'ਚ ਉਹਨਾਂ ਨੇ ਇੱਥੇ ਬਹਿ ਜਾਣਾ। ਹਾਂ। ਇੱਥੇ ਬੈਠ ਕੇ ਸਾਰੀ ਸਾਰੀ ਰਾਤ ਭਗਤੀ ਕਰੀ ਜਾਣੀ ਜੀ ਇੱਥੇ। ਇੱਥੋਂ ਹੀ ਮਾਲ ਖੁੱਲ੍ਹਣਾ। ਹਾਂ। ਸਾਰੇ ਪਿੰਡ ਦਾ ਮਾਲ ਇੱਥੋਂ ਹੀ ਖੁੱਲ੍ਹਦਾ ਹੁੰਦਾ ਵੀ।
ਮਾਲ ਆਪਾਂ ਕਿਹਨੂੰ ਖੁੱਲ੍ਹਣ ਨੂੰ ਕਹਿੰਦੇ ਆ ਜੀ?
ਜਿਹੜੇ ਡੰਗਰ, ਜਿਹੜੇ ਬਾਹਲੇ ਜਿਹੜੇ ਬਾਹਲੇ ਡੰਗਰ ਜਾਂਦੇ ਨੇ, ਹਾਂਜੀ, ਫਿਰ
ਡੰਗਰ ਜਾਂਦੇ ਆ। ਜਿੱਦਾਂ ਮੰਨ ਲਓ ਚਾਰਨ ਵਾਸਤੇ ਲੈ ਕੇ ਜਾਣੇ ਆ।
ਉਹ ਕੱਲਰ ਹੁੰਦਾ ਵੀ ਵਿਹਲਾ, ਉੱਥੇ ਬੰਦੇ ਰੱਖੇ ਹੁੰਦੇ ਸੀਗੇ ਪਿੰਡ ਦੇ, ਇੱਥੇ ਪਾਣੀ ਪੀ ਕੇ ਖੇਤ ਤੇ ਉਹਨਾਂ ਨੇ ਚਲੇ ਜਾਣਾ, ਸ਼ਾਮ ਨੂੰ ਪਾਣੀ ਪੀ ਕੇ ਆਪਦੇ ਆਪਦੇ ਘਰੇ ਜਾ ਵੜਨਾ। ਜਿਹਨੂੰ ਆਪਾਂ ਬਾਹਲੇ ਡੰਗਰ ਕਹਿੰਦੇ ਆ ਜੀ। ਹਾਂ। ਹਲਟੀ ਹੁੰਦੀ ਨਾ, ਹਲਟੀ ਤੇ ਪਾਣੀ ਪੀ ਕੇ ਖੇਤ 'ਚ ਵਗ ਜਾਣਾ।
ਜਿਹੜਾ ਕੋਈ ਬੱਚਾ, ਕੋਈ ਐਸੀ ਵੈਸੀ ਗੱਲ ਹੋਣੀ, ਡੰਗਰ ਨੇ ਦੂਆ ਦੂਏ ਨੇ ਟੱਕਰ ਮਾਰ ਕੇ ਉਹ ਕਰ ਦੇਣਾ, ਬਾਬਾ ਜੀਆਂ ਨੇ ਕਹਿਣਾ ਕੋਈ ਨਾ, ਇਹ ਦੁੱਧ ਚੁੰਘੂ, ਕੋਈ ਪ੍ਰੋਬਲਮ ਨਹੀਂ ਹੈਗੀ। ਜਦੋਂ ਜੀ ਮਾਲ ਨੇ ਆਉਣਾ, ਕੁਦਰਤ ਐਸਾ ਡਿਸਟਾਰਟ ਹੋਣਾ, ਉਹ ਬੱਚਾ ਆਟੋਮੈਟਿਕ ਦੁੱਧ ਚੁੰਘਣ ਲੱਗ ਜਾਂਦੀ ਗਾਂ ਦਾ।
ਅੱਛਾ ਜੀ।
ਹਾਂਜੀ, ਉਹ ਬਾਬਾ ਜੀ ਫਿਰ 100 ਸਾਲ ਦੀ ਆਰਜ਼ੂ ਹੋ ਕੇ ਮਤਲਬ ਸੁਰਗਵਾਸ ਹੋਏ ਨੇ।
ਅੱਛਾ ਜੀ।
ਹਾਂਜੀ, ਉਦੋਂ ਬਾਅਦ ਉਹਨਾਂ ਨੇ ਫਿਰ ਬਾਬਾ ਪੂਰਨ ਦਾਸ ਜੀ ਮਤਲਬ ਆਪਦਾ ਚੇਲਾ ਚੁਣਤਾ। ਤੇ ਬਾਬਾ ਪੂਰਨ ਦਾਸ ਜੀ ਵੀ ਤਕਰੀਬਨ 70-80 ਸਾਲ ਦੇ ਕਰੀਬ ਉਹ ਡੇਰੇ 'ਚ ਸੇਵਾ ਕਰਦੇ ਰਹੇ। ਇੱਥੇ ਠਾਕਰ ਨੇ ਡੇਰੇ ਦੇ ਵਿੱਚ, ਮਤਲਬ ਹੁਣ ਨੌਮੀ ਨੂੰ ਇਹ ਇੱਥੇ ਇਕੱਠ ਹੁੰਦਾ ਜੀ।
ਅੱਛਾ ਜੀ।
ਨੌਮੀ ਭਰਦੀ ਆ, ਠਾਕਰ ਝੂਟਦੇ ਨੇ, ਠਾਕਰ ਝੂਟ ਕੇ ਉਹਨਾਂ ਨੂੰ 12 ਵਜੇ ਪ੍ਰਸਾਦਾ ਛਕਾ ਕੇ ਫਿਰ ਮਤਲਬ ਨਗਰ ਦੇ ਲੋਕਾਂ ਨੂੰ ਪ੍ਰਸਾਦਾ ਛਕਾਉਂਦੇ ਨੇ।
ਅੱਛਾ ਜੀ।
ਹਾਂਜੀ। ਮੌਜੂਦਾ ਮੁਖੀ ਬਾਬਾ ਛੋਟਾ ਰਾਮ ਜੀ ਨੇ ਹੁਣ, ਪਹਿਲਾਂ ਪੂਰਨ ਦਾਸ ਜੀ ਨੇ, ਇਹ ਲਛਮਣ ਦਾਸ ਦੀ ਸਮਾਧ ਆ ਜੀ ਇਹ।
ਅੱਛਾ ਜੀ।
ਇਹ ਉਹਨਾਂ ਬਾਬਾ ਜੀ ਦੀ ਸਮਾਧ ਆ ਜਿਨ੍ਹਾਂ ਦੇ ਬਚਨ ਹੋਏ ਹੋਏ ਨੇ, ਜਿਨ੍ਹਾਂ ਦੀ ਇਹ ਨਿੰਮ ਆ 300 ਸਾਲ ਪੁਰਾਣੀ।
ਅੱਛਾ ਜੀ।
ਹਾਂਜੀ, ਹਾਂਜੀ।
ਇਹ ਉਹਨਾਂ ਦੀ ਸਮਾਧ ਆ ਜੀ।
ਇਹ ਉਹਨਾਂ ਦੀ ਸਮਾਧ ਆ ਜੀ, ਇਹ ਬਾਬਾ ਲਛਮਣ ਦਾਸ ਜੀ ਦੀ।
ਠੀਕ ਹੈ ਜੀ।
ਜਿੰਨਾ ਮਰਜ਼ੀ ਬੱਚਾ, ਕੋਈ ਲੜਕੀ, ਕੋਈ ਡੰਗਰ, ਕੋਈ ਜਿੰਨੀ ਮਰਜ਼ੀ ਮਿੱਟੀ ਜਾਂ ਗਾਜੀ ਜਾਂ ਕੁਛ ਵੀ ਚੀਜ਼ ਖਾਂਦਾ ਹੋਵੇ, ਕਈਆਂ ਜਿਵੇਂ ਬੀਬੀਆਂ ਨੂੰ ਆਦਤ ਆ ਰੋੜੇ ਖਾਣ ਦੀ, ਗਾਜੀ ਭੁੰਨ ਕੇ ਖਾਣ ਦੀ, ਮਿੱਟੀ ਖਾਣ ਦੀ।
ਹਾਂ।
ਜਿਹੜਾ ਮਰਜ਼ੀ ਆ ਕੇ ਸੱਤ ਗੇੜੇ ਕੱਢ ਕੇ ਇੱਥੇ ਦੀ।
ਉਹ ਛੱਡ ਜੂ।
ਪਤਾਸੇ ਲਿਆਵੇ, ਗੁੜ ਲਿਆਵੇ, ਉਹ ਬੱਸ ਆਟੋਮੈਟਿਕ ਛੱਡ ਜੂ ਜੀ। ਉਹ ਬਸ ਵਾਕ ਹੋਏ ਹੋਏ ਨੇ ਮਹਾਂਪੁਰਸ਼ਾਂ ਦੇ।
ਕਿਆ ਬਾਤ ਹੈ।
ਇਹ ਪਹਿਲਾਂ ਨਿੰਮ ਹਰੀ ਸੀਗੀ, ਬਹੁਤ ਵਧੀਆ।
ਅੱਛਾ ਜੀ, ਹੁਣ ਸੁੱਕ ਗਈ। ਹਾਂ।
ਇਹ ਸੁੱਕੀ ਤਾਂ ਇਹ ਹੇਠਾਂ ਸਾਡੇ ਲੋਕਾਂ ਨੇ ਫਰਸ਼ ਲਾਤਾ।
ਅੱਛਾ ਜੀ।
ਚਾਰ ਚੁਫੇਰੋਂ ਫਰਸ਼ ਲਾਤਾ, ਇਹਨੂੰ ਇੱਕ ਤਾਂ ਪਾਣੀ ਨਹੀਂ ਮਿਲਦਾ ਬਿਲਕੁਲ ਨਹੀਂ ਮਿਲਦਾ। ਪਾਣੀ ਨਹੀਂ ਮਿਲਦਾ, ਬਾਕੀ ਜਿਹੜੀ ਆਪਾਂ ਗੈਸ ਕਹਿੰਦੇ ਆ, ਹਾਈਡਰੋਜਨ ਮਤਲਬ, ਉਹ ਗੈਸ ਨਹੀਂ ਇਹਨੂੰ ਉਹ ਮਤਲਬ ਉਹ ਕਰਦੀ, ਕਿਉਂ ਜਦੋਂ ਆਲ ਵਾਲਾ ਬੰਦ ਹੋ ਗਿਆ, ਆਲ ਵਾਲਾ ਬੰਦ ਹੋ ਗਿਆ, ਪਾਣੀ ਅੱਗੇ ਇੱਟਾਂ ਲਾਈਆਂ ਹੁੰਦੀ, ਉਹਨਾਂ ਦਾ ਵੇਲ ਤੀ ਇੱਟਾਂ ਦਾ।
ਜੀ।
ਖੜਮੀ ਇੱਟ ਲਾਈ ਹੁੰਦੀ, ਉਹਦਾ ਵੇਲ, ਉਹਨੂੰ ਪਾਣੀ ਮਿਲ ਜਾਂਦਾ ਸੀ। ਪਾਣੀ ਸੇਮ ਮਿਲਣ ਦੇ ਨਾਲ ਇਹ ਨਿੰਮ ਬਿਲਕੁਲ ਹਰੀ ਸੀਗੀ। ਹੁਣ ਵੈਸੇ ਲਾਈਆਂ ਤਾਂ ਹੈਗੀਆਂ ਇੱਕ ਦੋ ਨਿੰਮਾਂ, ਉਹ ਖੜੀਆਂ ਨੇ ਪਰਲੇ ਪਾਸੇ ਲਾਈਆਂ ਹੋਈਆਂ ਨੇ, ਪਰ ਉਹ ਦੇਖੋ ਹੁਣ ਕਿਉਂ ਪਿੱਪਲ ਜ਼ੋਰ ਭਰ ਗਿਆ। ਇਹ ਤਾਂ ਜੀ ਨਿੰਮ ਐਡੀ ਐਡੀ ਬੜੀ ਸੀਗੀ, ਇੱਧਰ ਡੇਰੇ ਤੇ ਨੂੰ ਟਾਹਣੇ ਜਾਂਦੇ ਤੇ ਇੱਧਰ ਨੂੰ ਬਹੁਤ ਦੂਰ ਦੂਰ ਤੱਕ ਡੇਰੇ ਨੂੰ ਇਹ
50-50 ਫੁੱਟ ਲੰਬੀ ਹੋਣੀ ਆ ਮਤਲਬ।
ਹਾਂਜੀ, ਬਹੁਤ ਲੰਬੀ ਸੀ।
ਬਹੁਤ ਲੰਬੀ।
ਪਰ ਇਹ ਵੀ ਸਾਡੇ ਸਾਹਮਣੇ ਦੀ ਗੱਲ ਆ ਜੀ, ਸਾਡੇ ਅੱਖੀਂ ਦੇਖਦੇ ਸੀ। ਸਾਡੇ ਪਿੰਡ ਦੇ ਬੰਦਿਆਂ ਨੇ ਇੱਥੇ ਕੇਰਾਂ ਕਰਮਜੀਤ ਧੂਰੀ ਵਾਲਾ ਲਵਾਤਾ ਸੀ ਇੱਥੇ।
ਅੱਛਾ ਜੀ।
ਆਹ ਜਗ੍ਹਾ ਉਦੋਂ ਵਿਹਲੀ ਪਈ ਹੁੰਦੀ ਸੀ।
ਠੀਕ ਹੈ ਜੀ।
ਇਹ ਮਹਾਂਪੁਰਸ਼ ਕਹਿਣ ਲੱਗੇ ਵੀ ਤੁਸੀਂ ਇਹ ਗਲਤ ਕੰਮ ਕਰਿਆ, ਇਹ ਸਾਧੂਆਂ ਦੀ ਜਗ੍ਹਾ, ਵੀ ਇਹ ਕੰਮ ਨਾ ਕਰੋ। ਇਹ ਤੁਸੀਂ ਕਰਮਜੀਤ ਧੂਰੀ ਵਾਲਾ ਲਵਾਇਆ, ਗਾਉਣ ਨਾ ਲਵਾਓ ਇੱਥੇ, ਹਾਂ ਕਵੀਛਰ ਲਵਾ ਲਓ, ਢਾਡੀ ਲਵਾ ਲਓ, ਗਾਉਣ ਧਾਰਮਿਕ ਲਵਾਓ, ਉਹ ਗੱਲ ਜੁਦਾ। ਉੱਥੇ ਲਵਾਇਆ ਕਰਮਜੀਤ ਧੂਰੀ ਵਾਲਾ ਜੀ। ਬਾਬਾ ਜੀ ਨੇ ਐਸੇ ਬਚਨ ਕਰੇ, ਫਿਰ ਨੁਕਸਾਨ ਹੋਣ ਲੱਗ ਗਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਣ ਲੱਗ ਗਿਆ ਇੱਥੇ।
ਅੱਛਾ ਜੀ।
ਕਿਉਂ ਗਾਉਣ ਵਾਲੇ ਨਾਲ ਗਾਉਣ ਵਾਲੀ ਨੇ ਆਪਦਾ ਕੰਮ ਕਰਨਾ ਸੀਗਾ।
ਬਿਲਕੁਲ ਜੀ।
ਅੱਛਾ, ਸਾਡੇ ਆਹ ਧਰਮਸ਼ਾਲਾ ਜੀ।
ਅੱਛਾ ਜੀ।
ਇਹ ਨਾਲ।
ਹਾਂ।
ਇਹ ਮਾੜੀ ਵੀਡੀਓ ਬਣਾ ਲਿਓ ਜੀ। ਇਹ ਧਰਮਸ਼ਾਲਾ ਇੱਥੇ ਜਦੋਂ ਜੰਨ ਆ ਜਾਂਦੀ ਸੀਗੀ, ਉਹ ਦਾਰੂ ਦੂਰੂ ਪੀ ਲੈਂਦੇ ਤੇ ਇੱਥੇ।
ਅੱਛਾ।
ਸਾਡੇ ਪਿੰਡ ਦਾ ਨਾ ਕਿਹਾ ਹੈ ਵੀ ਦਾਰੂ ਪੀ ਕੇ ਆਹ ਜਗ੍ਹਾ 'ਚ ਨਾ ਆਇਓ।
ਹਾਂ।
ਉਧਰ ਦਾਰੂ ਪੀ ਜਾਓ, ਦਰਵਾਜ਼ੇ ਤੇ ਬਹਿ ਜਾਓ, ਕੁਛ ਕਰੋ, ਪਰ ਇੱਥੇ ਦਾਰੂ ਪੀ ਕੇ ਨਾ ਆਓ। ਜਿਹੜਾ ਬੰਦਾ ਇੱਥੇ ਆ ਕੇ ਦਾਰੂ ਪੀਂਦਾ ਸੀ, ਉਹਦਾ ਨੁਕਸਾਨ ਹੁੰਦਾ ਹੀ ਹੁੰਦਾ ਸੀ ਪੱਕਾ।
ਅੱਛਾ ਜੀ।
ਜਦ ਹੀ ਉਸੇ ਟਾਈਮ ਹੀ ਵੀ ਨਹੀਂ ਸੀ ਵੀ ਟਾਈਮ ਬਾਅਦ।
ਹਾਂ।
ਨਹੀਂ, ਉਸੇ ਟਾਈਮ ਨੁਕਸਾਨ ਹੋਣਾ ਸ਼ੁਰੂ ਹੋ ਨੁਕਸਾਨ ਵੀ ਮਤਲਬ ਜਿਵੇਂ ਲੜਾਈ ਹੋ ਪਈ, ਐਟ ਏ ਟਾਈਮ ਲੜਾਈ ਹੋ ਪਈ, ਜਾਂ ਜਿਵੇਂ ਗੋਲੀ ਚੱਲ ਪਈ, ਗੋਲੀ ਵੀ ਕਈ ਵਾਰ ਚੱਲ ਪੈਂਦੀ ਧਰਮਸ਼ਾਲਾ 'ਚ।
ਨੁਕਸਾਨ ਕਿਹੋ ਜਿਹਾ ਨੁਕਸਾਨ ਜੀ? ਅੱਛਾ ਜੀ।
ਕਿਉਂ ਮਹਾਂਪੁਰਸ਼ ਫਿਰ ਜਦ ਉਸੇ ਟਾਈਮ ਮਤਲਬ ਪੁੱਠੀ ਪਾ ਕੇ ਹੱਥ ਦਿਖਾ ਦਿੰਦੇ ਤੇ ਉਸੇ ਟਾਈਮ ਲੜਾਈ ਹੋਣੀ ਸ਼ੁਰੂ ਕਰ ਦਿੰਦੀ। ਅਸੀਂ ਬਸ ਛੋਟੇ ਛੋਟੇ ਹੋਣੇ ਜਦੋਂ ਦੇਖਣਾ ਇੱਥੇ ਗਾਲ ਮੰਗਾਲੀ, ਉਹਨਾਂ ਨੇ ਲੜਾਈ ਕਿਸਮ ਕਿਸਮ। ਅਸੀਂ ਕਹਿਣਾ ਵੀ ਤੁਸੀਂ ਇੱਥੇ ਦਾਰੂ ਪੀਤੀ ਆ ਕੇ ਗਲਤ ਕੰਮ ਕਰਿਆ ਵੀ ਤਾਂ ਇਹ ਤੁਹਾਡਾ ਨੁਕਸਾਨ ਹੋਇਆ। ਫਿਰ ਉਹਨਾਂ ਨੇ ਇਹ ਜਗ੍ਹਾ ਤੇ ਭੁੱਲ ਬਖਸ਼ਾਉਣੀ ਜੀ। ਹੁਣ ਸਾਡੇ ਕਿਸੇ ਦੇ ਵੀ ਕੋਈ ਬਰਾਤ ਚੜ੍ਹਨੀ ਆ, ਜਿਵੇਂ ਜਾਂ ਬਰਾਤ ਲੜਕੀ ਆ ਗਈ, ਇੱਥੇ ਮੱਥਾ ਟੇਕਣਾ ਹੀ ਟੇਕਣਾ ਜੀ। ਚੜ੍ਹਦੀ ਬਰਾਤ ਨੇ ਵੀ, ਲੜਕੀ ਨੂੰ ਲਿਆ ਕੇ ਵੀ।
ਜੇ ਨਾ ਟੇਕੇ ਜੀ?
ਨਾ ਟੇਕੇ ਫਿਰ ਨੁਕਸਾਨ ਹੋਊ, ਮਹਾਂਪੁਰਸ਼ਾਂ ਦੇ ਬਚਨ ਹੋਏ ਹੋਏ ਨੇ ਨਾ।
ਅੱਛਾ, ਜਿੰਨ ਵੀ ਇੱਥੇ ਮੱਥਾ ਟੇਕਣਾ ਪੈਣਾ।
ਹਾਂਜੀ, ਮੱਥਾ ਟੇਕਣਾ ਜੀ ਇੱਥੇ। ਤੇ ਬਰਾਤ ਇੱਥੋਂ ਚੜ੍ਹਨੀ ਆ ਜੀ। ਸਾਡੇ ਸਾਰੇ ਪਿੰਡ 'ਚ ਕਿਸੇ ਦੀ ਵੀ ਬਰਾਤ ਹੋਵੇ, ਬਰਾਤ ਇੱਥੋਂ ਮੱਥਾ ਟੇਕ ਕੇ ਗੁਰਦੁਆਰੇ ਹੋ ਕੇ ਫੇਰ ਬਰਾਤ ਇੱਥੋਂ ਚੜ੍ਹਨੀ ਆ ਜੀ।
ਹਾਂ। ਚੌਂਕ ਚੋਂ?
ਚੌਂਕ ਚੋਂ, ਹਾਂਜੀ। ਇੱਥੇ ਮੱਥਾ ਟੇਕ ਕੇ ਆਹ ਡੇਰੇ ਠਾਕੁਰਾਂ।
ਅੱਛਾ, ਅਸੂਲ ਆ ਪਿੰਡ ਦਾ?
ਹਾਂਜੀ, ਪਿੰਡ ਦਾ।
ਕਿ ਜਿੰਨੀ ਵੀ ਜਿਹੜੀ ਬਰਾਤ ਹੋਈ ਚੌਂਕ ਚੋਂ ਚੜ੍ਹਨੀ ਇੱਥੋਂ।
ਚੌਂਕ ਚੋਂ ਚੜ੍ਹਨੀ ਆ ਇੱਥੋਂ, ਹਾਂਜੀ।
ਚਾਹੇ ਕੁੜੀ ਚਾਹੇ ਮੁੰਡਾ।
ਹਾਂਜੀ, ਮੱਥਾ ਗੁਰਦੁਆਰੇ ਵੀ ਟੇਕਣਾ ਲਾਜ਼ਮੀ।
ਹਾਂ।
ਗੁਰਦੁਆਰੇ ਵੀ ਟੇਕ ਕੇ ਆ ਕੇ ਮੱਥਾ ਇੱਥੇ ਵੀ ਲਾਜ਼ਮੀ ਟੇਕਣਾ ਜੀ ਮੱਥਾ।
ਅੱਛਾ, ਉਸ ਤੋਂ ਬਾਅਦ ਫਿਰ ਚੌਂਕ ਦੇ ਵਿੱਚ ਜਾ ਕੇ?
ਹਾਂ, ਇੱਥੋਂ ਬਰਾਤ ਚੜ੍ਹਨੀ ਆ, ਹਾਂਜੀ।
ਅੱਛਾ ਜੀ।
ਹਾਂਜੀ, ਇਹ ਸਾਡੇ ਦੇਖਦੇ ਦੀਆਂ ਗੱਲਾਂ ਨੇ, ਕਿਦਾਂ ਹੁੰਦੀ ਆ ਸੁਣੀ ਸੁਣਾਈ ਗੱਲ, ਇਹ ਸਾਡੇ ਦੇਖਦੇ ਦੀਆਂ ਗੱਲਾਂ ਨੇ। ਇੱਥੇ ਜਦੋਂ ਦਾਰੂ ਪੀ ਲੈਣੀ ਆ ਕੇ, ਉਹਨਾਂ ਨੇ ਲੜਨਾ ਸ਼ੁਰੂ ਹੋ ਜਾਣਾ, ਗਾਲ ਮਗਾਲੀ, ਕਈ ਵਾਰ ਗੋਲੀ ਵੀ ਚੱਲ ਜਾਣੀ ਇੱਥੇ। ਮਤਲਬ ਅਸੀਂ ਕਹਿਣਾ, ਯਾਰ ਤੁਸੀਂ ਇੱਥੇ ਦਾਰੂ ਪੀ ਕੇ ਕਿਉਂ? ਸਿਆਣੇ ਬੰਦਿਆਂ ਨੇ ਵੀ ਜਿਹੜੇ ਸਾਤੋਂ ਪਿੱਛੇ 100-100 ਸਾਲ ਪੁਰਾਣੇ ਬੰਦੇ ਤੇ ਇੱਥੇ, ਉਹਨਾਂ ਨੇ ਵੀ ਸਾਨੂੰ ਇੱਥੇ ਗੱਲਾਂ ਦੱਸਣੀਆਂ ਨਿੰਮ ਬਾਰੇ ਵੀ ਇਹ ਸੰਤ ਆਏ ਸੀਗੇ, ਬਾਬਾ ਜੀ ਆਏ ਸੀਗੇ, ਬਾਬਾ ਜੀ ਆਏ ਸੀਗੇ। ਅਸਲ ਜਿਹੜੀ ਗੱਲ ਆ, ਉਹ ਪਤਾ ਲੱਗਦਾ ਸਿਆਣਿਆਂ ਬੰਦਿਆਂ ਕੋਲੋਂ। ਜਿਹੜੀ ਹੁਣ ਨਵੀਂ ਪਨੀਰੀ ਆ, ਇਹ ਸਿਆਣਿਆਂ ਦੀ ਗੱਲ ਸੁਣ ਕੇ ਤਾਂ ਕੋਈ ਰਾਜੀ ਨਹੀਂ।
ਬਿਲਕੁਲ ਜੀ।
ਹੁਣ ਸਿਆਣਿਆਂ ਦੀ ਗੱਲ ਸੁਣੇ ਬਿਨਾਂ ਪਤਾ ਨਹੀਂ ਲੱਗਦਾ। ਜੇ ਆਪਾਂ ਸਿਆਣਿਆਂ ਦੀ ਗੱਲ ਸੁਣਾਂਗੇ ਜੀ, ਜਿਹੜੇ ਪਿੱਛੇ 100-100 ਸਾਲ ਪੁਰਾਣੇ ਬਜ਼ੁਰਗ ਨੇ, ਉਹ ਸਿਆਣੀਆਂ ਗੱਲਾਂ ਦੱਸਣਗੇ ਵੀ ਭਾਈ ਇੱਥੇ ਆ ਤੀ, ਭਾਈ ਇੱਥੇ ਆਏ ਤੀ, ਭਾਈ ਇੱਥੇ ਆਏ ਤੀ। ਹੁਣ ਜਦ ਆਪਾਂ ਸਿਆਣਿਆਂ ਕੋਲ ਤਾਂ ਜਾਣਾ ਨਹੀਂ, ਉਹਨਾਂ ਦੀ ਗੱਲ ਨਹੀਂ ਸੁਣਨੀ, ਤੇ ਉਹਦਾ ਆਪਾਂ ਨੂੰ ਪਤਾ ਕੀ ਲੱਗੂਗਾ ਜੀ ਵੀ ਸਿਆਣੇ ਕੀ ਗੱਲ ਆ।
ਬਿਲਕੁਲ ਜੀ।
ਕਿਉਂ ਹੁਣ ਮੁੰਡੇ ਵੀ ਆਉਂਦੇ ਨੇ, ਆ ਤਾਸ਼ਾਂ ਖੇਡ ਲਈਆਂ, ਆਹ ਕਰ ਲਿਆ, ਆਹ ਕਰ ਲਿਆ, ਮਰੀ ਇੱਥੇ ਨਾ ਜੀ, ਹੁਣ ਘੱਟ ਖੇਡਦੇ ਨੇ, ਤਾਸ਼ ਨਹੀਂ ਖੇਡ ਸਕਦੇ ਹੁਣ।
ਇਹ ਤਾਸ਼ ਵੀ ਨਹੀਂ ਖੇਡ ਸਕਦੇ ਇੱਥੇ ਨਾ? ਅੱਛਾ ਜੀ।
ਤੇਰੇ ਸਾਹਮਣੇ ਖੜੇ ਨੇ।
ਹਾਂ।
ਇਹ ਉੱਥੇ ਕਥਾ ਸੁਣਨ ਜਾਂਦੇ ਹੁੰਦੇ ਸਾਡੇ ਕੋਲ। ਸਮਝ ਗਏ?
ਅੱਛਾ, ਠੀਕ ਹੈ ਜੀ।
ਇਹ ਤੁਹਾਨੂੰ ਗੱਲ ਦੱਸੀ ਹੈ।
ਦੇਖੋ ਕਿਆ ਇਤਿਹਾਸ ਆ ਗੁਰੂ ਮਹਾਰਾਜ ਦਾ।
ਹਾਂਜੀ, ਹਾਂਜੀ।
ਏਡਾ ਹੀ ਪਿੰਡ ਆ, ਨਾਲ ਲੱਗਦਾ।
ਹਾਂ।
ਉਹ ਭਾਈ ਉਹਦੇ ਅੱਗੇ ਮਤਲਬ ਬੁੜ੍ਹੇ ਬਾਹਲੇ ਹੁੰਦੇ ਤੇ, ਉਹ ਲੜ ਪਏ।
ਹਾਂ। ਹਾਂ।
ਲੜੇ ਹੋਏ ਫਿਰ ਅੱਡੋ ਅੱਡ ਹੋ ਗਏ।
ਹਾਂ।
ਜਿਵੇਂ ਲਾ ਲਓ ਚਾਰ ਰਸੋਈ ਰਹਿ ਪਏ, ਪੰਜ।
ਅੱਛਾ ਜੀ।
ਚਾਰ ਪੰਜ ਉੱਥੇ ਰਹਿ ਪਏ।
ਹਾਂ।
ਤੇ ਤਿੰਨ ਇੱਥੇ ਆ ਗਏ।
ਹਾਂ।
ਦੋ ਮਤਲਬ ਉੱਚੀ ਰੱਬੋਂ ਚਲੇ ਗਏ।
ਹਾਂ।
ਇਹ ਉੱਚੀ ਰੱਬੋਂ ਤਾਂ ਹੀ ਹੋ ਜਿਵੇਂ ਆਪਾਂ ਕਹਿੰਦੇ ਬੜਾ ਭਾਈ, ਛੋਟਾ ਭਾਈ, ਇਹ ਉੱਚੀ ਔਰ ਨੀਵੀਂ ਤਾਂ ਹੋਈ, ਆਏ ਰਸੋਈ ਚੋਂ ਹੀ ਨੇ ਇਹ।
ਠੀਕ ਹੈ ਜੀ।
ਹਾਂਜੀ, ਆਏ ਰਸੋਈ ਚੋਂ ਹੀ। ਆਪਾਂ ਹੁਣ ਕਿਉਂ ਪਹਿਲਾਂ ਜਦੋਂ ਮਤਲਬ ਕੁਆਰੇ ਹੁੰਦੇ ਨੇ, ਭਰਾ ਇਕੱਠੇ ਹੁੰਦੇ ਨੇ।
ਬਿਲਕੁਲ ਜੀ।
ਫਿਰ ਵਿਆਹਾਂ ਤੇ ਫਿਰ ਅਲੱਗ-ਅਲੱਗ ਹੋ ਜਾਂਦੇ ਨੇ।
ਹਾਂਜੀ।
ਉਹ ਕੰਮ ਹੋਇਆ ਹੋਇਆ ਜੀ ਇਹ।
ਠੀਕ ਹੈ।
ਜ਼ਮੀਨ ਸਾਰੀ ਜਿਵੇਂ ਸਾਰਾ ਕੁਝ ਇਕੱਠਾ ਸੀਗਾ।
ਠੀਕ ਹੈ।
ਮਤਲਬ ਫਿਰ ਵਿਆਹ ਕੇ ਪਰਿਵਾਰ ਵੱਡਾ ਹੋ ਗਿਆ, ਵੱਡਾ ਹੋਣ ਨਾਲ ਰੌਲਾ ਪੈਣ ਲੱਗ ਗਿਆ, ਫਿਰ ਅੱਡੋ ਅੱਡ ਹੋ ਗਏ।
ਜੀ।
ਉਹ ਜਿਵੇਂ ਹੁਣ ਭਾਈ ਗਾਹਾਂ ਚਾਰ ਹੁੰਦੇ ਨੇ, ਗਾਹਾਂ ਬੱਚੇ ਹੋ ਜਾਂਦੇ ਨੇ, ਉਦੋਂ ਗਾਹਾਂ ਵੱਧ ਜਾਂਦਾ ਪਰਿਵਾਰ।
ਬਿਲਕੁਲ। ਗਾਹਾਂ ਵੰਡ ਹੋ ਜਾਂਦਾ।
ਹਾਂਜੀ।
ਇਹ ਵੀ ਜਿਹੜੇ ਸੰਤ ਸੀਗੇ, ਇਹ ਆਏ ਕਿੱਥੋਂ ਸੀਗੇ ਜੀ?
ਹਾਂਜੀ। ਇਹ ਜੀ ਉਹ ਇਹ ਨਹੀਂ ਆਪਾਂ ਨੂੰ ਪਤਾ, ਐਵੇਂ ਤੁਹਾਨੂੰ ਕਹਿ ਦਈਏ ਵੀ ਮਤਲਬ ਕਿੱਥੋਂ ਆਏ, ਤੇ ਜਿਵੇਂ ਦਰਖਤ ਅੱਗੇ ਆ ਜਾਂਦੇ ਸੀਗੇ ਜਿਵੇਂ ਕਿਸੇ ਨੂੰ, ਇਹ ਮਹਾਰਾਜ ਕੰਨੀ ਜਿਵੇਂ ਹੁਕਮ ਹੁੰਦਾ, ਜਿਵੇਂ ਹੁਣ ਰਾੜਾ ਸ਼ਾਹ ਵਾਲੇ ਨੇ ਬਾਬਾ ਜੀ, ਪਿੰਡ ਤਾਂ ਆਹਲੋਵਾਲ ਆ।
ਹਾਂ। ਹਾਂ।
ਆ ਕੇ ਬੈਠੇ ਨਹਿਰ ਤੇ। ਹੁਣ ਜਿਵੇਂ ਢੱਕੀ ਸ਼ਾਹ ਵਾਲੇ ਬਾਬਾ ਜੀ ਨੇ, ਦਰਸ਼ਨ ਸਿੰਘ ਜੀ, ਉਹ ਪਿੰਡ ਤਾਂ ਉਹਨਾਂ ਦਾ ਹੈਗਾ ਮਤਲਬ ਘਰੂਆਂ। ਉਹ ਬੈਠੇ ਆ ਕੇ ਮਕਸੂਦਲੇ। ਇਹ ਮਹਾਂਪੁਰਸ਼ਾਂ ਨੂੰ ਜਿੱਥੇ ਆ ਕੇ ਇਹਨਾਂ ਨੂੰ ਚੰਗਾ ਲੱਗਦਾ, ਜਿੱਥੇ
ਚੰਗਾ ਲੱਗੇ ਉੱਥੇ ਆ ਕੇ ਬਹਿ ਜਾਂਦੇ ਆ।
ਬਣੀ ਦੇ ਵਿੱਚ ਬਹਿੰਦੇ ਨੇ।
ਅਕਾਲ ਪੁਰਖ ਦੀ ਰਜ਼ਾ ਹੋਵੇ, ਇਹਨਾਂ ਨੇ ਉੱਥੇ ਆ ਕੇ ਬੈਠਣਾ ਹੁੰਦਾ।
ਠੀਕ ਹੈ ਜੀ।
ਹੁਣ ਵੀ ਮੈਂ ਦੇਖਿਆ ਕਈ ਮਹਾਂਪੁਰਸ਼, ਇਹ ਜਦੋਂ ਸਾਡੇ ਬਾਬਾ ਜੀਆਂ ਦੀ ਬਰਸੀ ਹੁੰਦੀ ਆ, ਉੱਥੇ ਆਪਣੇ ਆਪਣੇ ਡੇਰਾ, ਉੱਥੇ ਬਾਬਾ ਜੀ ਦੀ ਬਰਸੀ ਹੁੰਦੀ ਆ, ਮਹਾਂਪੁਰਸ਼ ਜਦੋਂ ਬਹਿੰਦੇ ਨੇ ਕਿਸੇ ਵਿਹਲੀ ਜਗ੍ਹਾ 'ਚ, ਬਰੋਟਿਆਂ ਥੱਲੇ, ਪਿੱਪਲਾਂ ਥੱਲੇ ਆ ਕੇ ਉਹਨਾਂ ਨੇ ਰਾਤ ਨੂੰ ਉੱਥੇ ਬੈਠਣਾ ਹੁੰਦਾ। ਮਤਲਬ ਕਿ ਰਾਤ ਨੂੰ ਇੱਕ ਤਾਂ ਜਗ੍ਹਾ ਇਕਾਂਤ ਹੁੰਦੀ ਆ ਜੀ, ਬਿਲਕੁਲ ਕੋਈ ਬੋਲ ਬੁਲਾਰਾ ਨਹੀਂ ਹੁੰਦਾ। ਉੱਥੇ ਆਪਦਾ ਬੈਠ ਕੇ ਫਿਰ ਰਾਤ ਨੂੰ ਆਪਦਾ ਰੱਬ ਦਾ ਨਾਮ ਲਈ ਜਾਂਦੇ ਨੇ ਜੀ।
ਕਿਆ ਬਾਤ।
ਹਾਂਜੀ, ਹਾਂਜੀ, ਹਾਂਜੀ।
ਹੈਰਾਨੀ ਵਾਲੀ ਗੱਲ ਆ, ਦੇਖੋ, ਪਹਿਲਾਂ ਇਹ 'ਚ ਕੀ ਸੀਗਾ ਜੀ?
ਹਾਂਜੀ, ਪਹਿਲਾਂ ਇਹ ਫਲਾਹੀ।
ਇਹ ਇੰਨੀ ਮੋਟੀ ਨਿੰਮ।
ਪਹਿਲਾਂ ਫਲਾਹੀ ਸੀਗੀ।
ਫਲਾਹੀ ਸੀਗੀ, ਹਾਂਜੀ।
ਫਲਾਹੀ ਦੇ ਵਿੱਚ ਨਿੰਮ ਹੋਈ।
ਨਿੰਮ ਹੋ ਗਈ।
ਨਿੰਮ ਦੇ ਵਿੱਚ ਹੁਣ ਪਿੱਪਲ।
ਹੁਣ ਪਿੱਪਲ ਹੋ ਗਿਆ ਜੀ, ਹਾਂਜੀ।
ਕਿਆ ਬਾਤ।
ਹੁਣ ਪਿੱਪਲ ਹੋ ਗਿਆ।
ਇਹ ਕਰਾਮਾਤਾਂ ਜੀ ਇਹਨਾਂ ਦੀਆਂ।
ਹਾਂ, ਕਰਾਮਾਤਾਂ ਨੇ।
ਇਹ ਕਰਾਮਾਤਾਂ ਆ, ਇਹ ਸਮਝੇ ਕੋਈ ਨਾ ਸਮਝੇ।
ਹਾਂਜੀ, ਕਰਾਮਾਤਾਂ।
ਅਸਲ 'ਚ ਕਰਾਮਾਤਾਂ ਆ।
ਅੱਛਾ, ਨਿੰਮ ਦਾ ਲਪੇਟ ਦੇਖ ਲਓ, ਪਹਿਲੀ ਗੱਲ ਤਾਂ ਇੰਨੀ ਤੁਹਾਨੂੰ ਮੋਟੀ ਕਿਤੇ ਆਮ ਨਿੰਮ ਨਹੀਂ।
ਆ ਦੇਖੋ, ਨਿੰਮ ਦੀ ਆਲੇ ਦੁਆਲੇ ਲਪੇਟ ਵਾ।
ਲਪੇਟ ਆ, ਹਾਂਜੀ।
ਹੈਂ, ਗੱਭੇ ਲੱਗਾ ਪਿੱਪਲ।
ਪਿੱਪਲ, ਹਾਂਜੀ, ਹਾਂਜੀ।
ਆ ਦੇਖ ਲਓ।
ਹਾਂਜੀ।
ਆਹ ਲਪੇਟ ਦੇਖ ਲਓ।
ਲਪੇਟ ਦੇਖ ਲਓ, ਬਹੁਤ ਇਹ ਟਾਹਣੇ ਬਹੁਤ ਤਕੜੇ, ਬਹੁਤ ਬੜੇ ਬੜੇ ਟਾਹਣੇ ਸੀਗੇ ਜੀ। ਇਹ ਤਾਂ ਮਤਲਬ ਹੁਣ ਟੁੱਟਣ ਕਰਕੇ, ਮਤਲਬ ਕਿਉਂ ਅਕਸਰ ਨੂੰ 300 ਸਾਲ ਮਨ ਤਿੰਨ ਸਦੀਆਂ ਬਦਲ ਗਈਆਂ ਨਾ, ਇਸ ਕਰਕੇ।
ਹਾਂ।
ਅਜੇ ਮੈਂ ਲਪੇਟ ਕੰਨੀ ਨਿਗਾਹ ਨਹੀਂ ਮਾਰੀ।
ਹਾਂ।
ਤੇ ਇਹ ਦੇਖ ਲਾ, ਸਾਰੀ ਨਿੰਮ ਦੀ ਲਪੇਟ ਆ।
ਹਾਂ।
ਸਾਰੀ ਨਿੰਮ ਦੀ ਲਪੇਟ ਆ। ਅੱਛਾ, ਇੱਕ ਮਿੰਟ।